ਮੈਨੂੰ ਕਿਸੇ ਨੇ ਮੈਸੇਜ ਭੇਜਿਆ, ਪੁੱਛਿਆ, "ਭਾਜੀ, ਅਸੀਂ ਚੱਲਦੇ ਫਿਰਦੇ ਪਾਠ ਕਰ ਸਕਦੇ ਹਾਂ? ਲੰਮੇ ਪਏ ਪਾਠ ਕਰ ਸਕਦੇ ਹਾਂ? ਤੁਰੇ ਫਿਰਦੇ ਪਾਠ ਕਰ ਸਕਦੇ ਹਾਂ? ਬੱਸ ਵਿੱਚ ਹੋਈਏ, ਗੱਡੀ ਵਿੱਚ ਹੋਈਏ, ਜਾਂ ਸਾਡੇ ਸ਼ੂ ਪਾਏ ਹੋਣ, ਸਿਰ ਨੰਗਾ ਹੋਵੇ, ਅਸੀਂ ਪਾਠ ਕਰ ਸਕਦੇ ਹਾਂ?" ਤੇ ਮੈਂ ਉਹ ਸੱਜਣ ਨੂੰ ਕਿਹਾ, ਮੈਂ ਕਿਹਾ, "ਇਹਦਾ ਜਵਾਬ ਐਕਚੁਅਲੀ ਤੁਹਾਡੇ ਕੋਲ ਹੀ ਆ।" ਉਹ ਕਹਿੰਦਾ, "ਉਹ ਕਿੱਦਾਂ?" ਮੈਂ ਕਿਹਾ, "ਤੁਹਾਡੇ ਮਾਂ-ਬਾਪ ਹੈਗੇ ਆ?" ਕਹਿੰਦਾ, "ਬਿਲਕੁਲ ਹੈ।" ਮੈਂ ਕਿਹਾ, "ਤੁਹਾਡੇ ਬੱਚੇ ਹੈਗੇ ਆ?" ਕਹਿੰਦਾ, "ਹਾਂਜੀ ਹੈ।" ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਤੁਹਾਡਾ ਬੱਚਾ, ਤੁਸੀਂ ਜਵਾਬ ਦਓਗੇ ਉਹਨੂੰ? ਬੇਸ਼ੱਕ ਉਹ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਹੋਵੇ ਬੱਚਾ ਉਹ, ਤੁਸੀਂ ਖੁਸ਼ੀ-ਖੁਸ਼ੀ ਜਵਾਬ ਦਓਗੇ, ਕਿਉਂਕਿ ਮਾਪੇ ਆ ਨਾ ਆਪਾਂ। ਮਾਂ-ਬਾਪ ਕਦੀ ਵੀ ਗੁੱਸਾ ਨਹੀਂ ਕਰਦੇ ਬੱਚਿਆਂ ਦਾ। ਜਿਹੜੇ ਮਾਂ-ਬਾਪ ਨੇ ਨਾ, ਉਹ ਪਵਿੱਤਰ ਰੂਹਾਂ ਹੁੰਦੀਆਂ ਨੇ ਆਪਣੇ ਬੱਚਿਆਂ ਦੇ ਲਈ। ਸੋ ਇਸ ਕਰਕੇ ਇਦਾਂ ਹੀ ਸਾਡਾ ਪਰਮਾਤਮਾ ਆ। ਪਰਮਾਤਮਾ ਨਿਰਲੇਪ ਆ, ਇਹਦੇ ਤੇ ਲੇਪ ਨਹੀਂ ਚੜ੍ਹਦਾ, ਕਿਸੇ ਵੀ ਚੀਜ਼ ਦਾ ਲੇਪ ਨਹੀਂ ਚੜ੍ਹਦਾ, ਨਾ ਚੰਗੇ ਦਾ, ਨਾ ਮੰਦੇ ਦਾ, ਨਾ ਬੁਰਿਆਈ ਦਾ, ਨਾ ਚੰਗਿਆਈ ਦਾ, ਨਾ ਬਹੁਤੀ ਕਮਾਈ ਦਾ, ਨਾ ਬਹੁਤੇ ਘਾਟੇ ਦਾ, ਕਿਸੇ ਵੀ ਚੀਜ਼ ਦਾ ਲੇਪ ਨਹੀਂ ਚੜ੍ਹਦਾ। ਪਰਮਾਤਮਾ ਸਾਰੇ ਪਾਸੇ ਆ, ਕਣ ਕਣ ਦੇ ਵਿੱਚ, ਪੱਤੇ ਪੱਤੇ ਵਿੱਚ ਆ। ਇਹ ਨਹੀਂ ਵੀ ਪਰਮਾਤਮਾ ਉੱਤੇ ਕਿਤੇ ਵਸਦਾ ਜਾਂ ਪਰਮਾਤਮਾ ਕਿਸੇ ਧਰਮ ਸਥਾਨਾਂ ਤੇ ਵਸਦਾ, ਨਹੀਂ, ਪਰਮਾਤਮਾ ਸਾਰੇ ਪਾਸੇ ਆ। ਮੈਂ ਤੁਹਾਡੇ ਨਾਲ ਇਸ ਵੇਲੇ ਗੱਲਾਂ ਬਾਤਾਂ ਕਰ ਰਿਹਾ, ਮੇਰੇ ਆਲੇ ਦੁਆਲੇ ਪਰਮਾਤਮਾ ਆ, ਮੈਨੂੰ ਦੇਖ ਰਿਹਾ, ਸਾਰੇ ਪਾਸੇ ਹਰ ਚੀਜ਼ ਦੇ ਵਿੱਚ ਪਰਮਾਤਮਾ ਆ। ਜੇ ਟਾਇਲਟ ਬੈਠਾ ਬੱਚਾ ਆਪਣੇ ਬਾਪ ਦੇ ਨਾਲ ਗੱਲਬਾਤ ਕਰ ਰਿਹਾ, ਜਿਹਦਾ ਬਾਪ ਬਾਹਰ ਖੜਾ ਆ, ਉਸ ਬਾਪ ਨੂੰ ਕੋਈ ਗਿਲਾ ਸ਼ਿਕਵਾ ਨਹੀਂ, ਉਹ ਖੁਸ਼ੀ-ਖੁਸ਼ੀ ਉਹਦਾ ਆਨਸਰ ਦੇ ਰਿਹਾ। ਇਦਾਂ ਹੀ ਅਸੀਂ ਬੱਚੇ ਆ ਰੱਬ ਦੇ, ਜਿਸ ਮਰਜ਼ੀ ਸਿਚੁਏਸ਼ਨ ਦੇ ਵਿੱਚ ਹੋਈਏ, ਰੱਬ ਸਾਨੂੰ ਪਿਆਰ ਕਰਦਾ, ਰੱਬ ਸਾਨੂੰ ਗਲੇ ਲਾਉਂਦਾ। ਤਦੇ ਸਿਆਣੇ ਕਹਿੰਦੇ ਨਾ, ਪੁੱਤ ਕੁਪੁੱਤ ਹੋ ਸਕਦਾ, ਮਾਪਾ ਕੁਮਾਪਾ ਨਹੀਂ ਹੋ ਸਕਦਾ। ਇਦਾਂ ਹੀ ਕਈ ਲੋਕ ਇੰਨੇ ਸੈਲਫਿਸ਼ ਨੇ, ਰੱਬ ਨੂੰ ਵੀ ਗਾਲਾਂ ਕੱਢ ਦਿੰਦੇ ਨੇ, ਰੱਬ ਨੂੰ ਵੀ ਮੰਦਾ ਚੰਗਾ ਬੋਲ ਦਿੰਦੇ ਨੇ, ਇੰਨੇ ਸੈਲਫਿਸ਼ ਨੇ। ਪਰ ਰੱਬ ਫੇਰ ਵੀ ਉਹਨਾਂ ਨੂੰ ਦੇ ਰਿਹਾ, ਰੱਬ ਫੇਰ ਵੀ ਉਹਨਾਂ ਦੀਆਂ ਝੋਲੀਆਂ ਭਰ ਰਿਹਾ, ਰੱਬ ਫੇਰ ਵੀ ਨਹੀਂ ਗੁੱਸਾ ਕਰਦਾ, ਕਿਉਂਕਿ ਰੱਬ ਨਿਰਲੇਪ ਆ, ਇਹਦੇ ਤੇ ਕਿਸੇ ਚੀਜ਼ ਦਾ ਲੇਪ ਨਹੀਂ ਚੜ੍ਹਦਾ, ਕਿਸੇ ਵੀ ਚੀਜ਼ ਦਾ। ਇਸ ਕਰਕੇ ਤੁਸੀਂ ਲੰਮੇ ਪਏ ਪਾਠ ਕਰੋ, ਤੁਰੇ ਫਿਰਦੇ ਪਾਠ ਕਰੋ, ਨਹਾਉਂਦੇ ਪਾਠ ਕਰੋ, ਕਿਸੇ ਵੀ ਸਿਚੁਏਸ਼ਨ ਦੇ ਵਿੱਚ ਹੋਵੋ, ਪਾਠ ਕਰੋ। ਪਰ ਪਾਠ ਦਾ ਮਤਲਬ ਜ਼ਰੂਰ ਸਮਝੋ। ਪਾਠ ਦਾ ਮਤਲਬ ਹੁੰਦਾ ਯਾਦ ਕਰਨਾ। ਯਾਦ ਆਪਾਂ ਉਹਨੂੰ ਕਰਦੇ ਹਾਂ ਜਿਹਦੇ ਨਾਲ ਬਹੁਤ ਪਿਆਰ ਹੋਵੇ। ਮਾਂ ਦਾ ਬੱਚਾ ਸਵੇਰ ਨੂੰ ਸਕੂਲ ਚਲ ਜਾਂਦਾ, ਜਿੰਨਾ ਚਿਰ ਸਕੂਲ ਤੋਂ ਵਾਪਸ ਨਹੀਂ ਆਉਂਦਾ ਨਾ, ਉਹ ਮਾਂ ਆਪਣੇ ਬੱਚੇ ਨੂੰ ਦਿਮਾਗ ਦੇ ਵਿੱਚ ਰੱਖਦੀ ਆ।
ਪਿਆਰ ਕਰਦੀ ਨਾ ਉਹਦੇ ਨਾਲ। ਏਦਾਂ ਹੀ ਜਿਹੜਾ ਬੰਦਾ ਰੱਬ ਨੂੰ ਪਿਆਰ ਕਰਦਾ ਨਾ, ਤੇ ਰੱਬ ਉਹਦੇ ਜ਼ਿਹਨ ਦੇ ਵਿੱਚ, ਉਹਦੀ ਸੋਚ ਦੇ ਵਿੱਚ, ਉਹਦੇ ਦਿਮਾਗ ਦੇ ਵਿੱਚ ਰਹਿੰਦਾ ਹਮੇਸ਼ਾ ਹੀ। ਸੋ ਇਸ ਕਰਕੇ ਜਿੰਨੇ ਵੀ ਪਵਿੱਤਰ ਗ੍ਰੰਥ ਨੇ, ਇਹ ਸਾਡੀਆਂ ਸਿੱਖਿਆਵਾਂ ਨੇ। ਇਹਨਾਂ ਨੂੰ ਯਾਦ ਕਰਨਾ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਰੱਬ ਨਹੀਂ ਮਾਈਂਡ ਕਰਦਾ। ਰੱਬ ਖੁਸ਼ ਹੁੰਦਾ ਕਿ ਤੂੰ ਮੈਨੂੰ ਯਾਦ ਕਰ ਰਿਹਾ, ਤੂੰ ਮੇਰੇ ਨਾਲ ਜੁੜਿਆ ਆ। ਬਹੁਤ ਰੱਬ ਖੁਸ਼ ਹੁੰਦਾ, ਬਹੁਤ ਥਾਪੜੇ ਦਿੰਦਾ, ਬੜੀਆਂ ਖੁਸ਼ੀਆਂ ਦਿੰਦਾ। ਇਸ ਕਰਕੇ ਬੇਝਿਜਕ ਹੋ ਕੇ ਰੱਬ ਨੂੰ ਯਾਦ ਕਰਿਆ ਕਰੀਏ। ਰੱਬ ਰਾਖਾ।